ਦਿੱਲੀ ਦੇ ਨਾਗਲੋਈ ਇਲਾਕੇ ਵਿੱਚ ਇੱਕ ਸੋਨੀਆ ਨਾਮ ਦੀ ਕੁੜੀ ਆਪਣੇ ਭੈਣ ਭਰਾ ਤੇ ਮਾਂ-ਪਿਓ ਨਾਲ ਇੱਕ ਰੈਂਟ ਦੇ ਘਰ ਵਿੱਚ ਰਹਿੰਦੀ ਸੀ। ਸੋਨੀਆ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਵਿੱਚੋਂ ਆਉਂਦੀ ਸੀ। ਸੋਨੀਆ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਜਾ-ਜਾ ਕੇ ਕੰਮ ਕਰਦੀ ਤੇ ਪਿਓ ਪਸ਼ੂਆਂ ਦਾ ਨੀਰਾ ਚਾਰਾ ਵੇਚਦਾ ਸੀ ਤੇ ਇਦਾਂ ਹੀ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਇੱਥੋਂ ਤੱਕ ਕਿ ਸੋਨੀਆ ਆਪਣੇ ਘਰ ਦੀ ਗਰੀਬੀ ਕਰਕੇ 10ਵੀਂ ਕਲਾਸ ਤੋਂ ਬਾਅਦ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਪਾਈ, ਕਿਉਂਕਿ ਸੋਨੀਆ ਨੂੰ ਪਤਾ ਸੀ ਕਿ ਉਸ ਦੇ ਮਾਪਿਓ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਿਲ ਨਾਲ ਚਲਾਉਂਦੇ ਨੇ। ਸੋਨੀਆ ਨੇ ਆਪਣੇ ਘਰ ਦੀ ਗਰੀਬੀ ਚੱਕਣ ਲਈ ਇੰਸਟਾਗ੍ਰਾਮ ਉੱਤੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋਨੀਆ ਨੇ ਸੋਚਿਆ ਕਿ ਉਹ ਹਰ ਰੋਜ਼ ਇੰਸਟਾਗ੍ਰਾਮ ਉੱਤੇ ਵੀਡੀਓਜ਼ ਪਾਇਆ ਕਰੂਗੀ ਤੇ ਐਦਾਂ ਇੱਕ ਦਿਨ ਉਹ ਵਾਇਰਲ ਹੋ ਜਾਵੇਗੀ ਤੇ ਉਸ ਨੂੰ ਇੰਸਟਾਗ੍ਰਾਮ ਤੋਂ ਪੇਡ ਪ੍ਰਮੋਸ਼ਨਾਂ ਤੇ ਸਪਾਂਸਰਸ਼ਿਪ ਨਾਲ ਪੈਸਾ ਆਉਣ ਲੱਗ ਜਾਊਗਾ ਤੇ ਉਸ ਪੈਸੇ ਨਾਲ ਉਹ ਸਭ ਤੋਂ ਪਹਿਲਾਂ ਆਪਣੇ ਮਾਂ-ਪਿਓ ਲਈ ਇੱਕ ਘਰ ਖਰੀਦੂਗੀ। ਜਿਸ ਕਰਕੇ ਸੋਨੀਆ ਲਗਾਤਾਰ ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਪਾਉਣੀਆਂ ਸ਼ੁਰੂ ਕਰ ਦਿੰਦੀ ਹੈ। ਹੌਲੀ-ਹੌਲੀ ਸੋਨੀਆ ਦੇ ਇੰਸਟਾਗ੍ਰਾਮ ਤੇ 7000 ਫਾਲੋਅਰ ਹੋ ਜਾਂਦੇ ਨੇ। ਉਹਦੀਆਂ ਵੀਡੀਓਜ਼ ਵਾਇਰਲ ਜਾਣ ਲੱਗਦੀਆਂ ਨੇ। ਸੋਨੀਆ ਕਾਫੀ ਜ਼ਿਆਦਾ ਖੁਸ਼ ਸੀ ਕਿ ਇੱਦਾਂ ਹੀ ਉਸਦੇ ਫਾਲੋਅਰ ਬਹੁਤ ਜ਼ਿਆਦਾ ਹੋ ਜਾਣਗੇ ਤੇ ਉਸਨੇ ਜੋ ਸੋਚਿਆ ਹੈ ਉਹ ਬਹੁਤ ਜਲਦੀ ਪੂਰਾ ਹੋ ਜਾਵੇਗਾ। ਕੁਝ ਟਾਈਮ ਇੱਦਾਂ ਹੀ ਚੱਲਦਾ ਆ ਤੇ ਫਿਰ ਇੱਕ ਦਿਨ ਸੋਨੀਆ ਦੀ ਮਾਂ ਤੇ ਉਹਦੀ ਭੈਣ ਨੂੰ ਸੋਨੀਆ ਦੇ ਵਰਤਾਅ ਵਿੱਚ ਕਾਫੀ ਜ਼ਿਆਦਾ ਬਦਲਾਵ ਨਜ਼ਰ ਆਉਂਦੇ ਆ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਆਪਣਾ ਬੱਚਾ ਕਿਸੇ ਗਲਤ ਰਾਹ ਤੇ ਚੱਲਦਾ ਆ ਤਾਂ ਮਾਂ-ਪਿਓ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਹੀ ਜਾਂਦਾ ਹੈ। ਸੋਨੀਆ ਦੀ ਮਾਂ ਆਪਣੀ ਕੁੜੀ ਤੋਂ ਗੱਲਾਂ-ਗੱਲਾਂ ਵਿੱਚ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਸੋਨੀਆ ਇਹ ਜ਼ਰੂਰ ਦੱਸ ਦਿੰਦੀ ਆ ਕਿ ਹਾਂ, ਉਸ ਦੀ ਇੱਕ ਮੁੰਡੇ ਨਾਲ ਗੱਲਬਾਤ ਹੈ, ਪਰ ਉਹ ਉਸ ਮੁੰਡੇ ਦਾ ਨਾਂ ਜਾਂ ਪਤਾ ਨਹੀਂ ਦੱਸਦੀ। ਸੋਨੀਆ ਦੀ ਇੰਸਟਾਗ੍ਰਾਮ ਦੀ ਸਟੋਰੀ, ਕੈਪਸ਼ਨ ਤੇ ਹਾਈਲਾਈਟਾਂ ਵਿੱਚ ਉਸ ਮੁੰਡੇ ਦਾ ਜ਼ਿਕਰ ਹੁੰਦਾ ਸੀ, ਪਰ ਉਹ ਇੱਕ ਭੂਤ ਨਾਮ ਦੇ ਸ਼ਬਦ ਤੋਂ ਹੁੰਦਾ ਸੀ। ਸੋਨੀਆ ਉਸ ਮੁੰਡੇ ਦੇ ਨਾਂ ਦਾ ਜ਼ਿਕਰ ਕਿਤੇ ਵੀ ਨਹੀਂ ਕਰਦੀ ਸੀ। ਉਹ ਉਸ ਮੁੰਡੇ ਨੂੰ ਭੂਤ ਕਹਿ ਕੇ ਬੁਲਾਇਆ ਕਰਦੀ ਸੀ ਤੇ ਹਰ ਥਾਂ ਤੇ ਉਹਨੂੰ ਭੂਤ ਕਹਿ ਕੇ ਹੀ ਰਿਪਰੈਜ਼ੈਂਟ ਕਰਦੀ ਸੀ। ਤੇ ਫਿਰ ਐਦਾਂ ਹੀ ਹੌਲੀ-ਹੌਲੀ ਸਮਾਂ ਬੀਤਦਾ ਤੇ ਦਿਨ ਲੰਘਦੇ ਨੇ ਤੇ ਸਾਲ 2014 ਦੇ ਅਗਸਤ ਦੇ ਦਿਨਾਂ ਵਿੱਚ ਸੋਨੀਆ ਕਾਫੀ ਜ਼ਿਆਦਾ ਬਿਮਾਰ ਰਹਿਣ ਲੱਗ ਜਾਂਦੀ ਹੈ। ਸੋਨੀਆ ਦੇ ਮਾਪਿਓ ਨੂੰ ਆਪਣੀ ਕੁੜੀ ਦੀ ਕਾਫੀ ਜ਼ਿਆਦਾ ਟੈਨਸ਼ਨ ਹੁੰਦੀ ਆ ਕਿ ਇੱਕਦਮ ਸੋਨੀਆ ਨੂੰ ਕੀ ਹੋ ਰਿਹਾ। ਉਸ ਦੇ ਸਰੀਰ ਦੇ ਵਿੱਚ ਕਾਫੀ ਜ਼ਿਆਦਾ ਬਦਲਾਵ ਨਜ਼ਰ ਆਉਣ ਲੱਗ ਗਏ ਸੀ। ਜਦੋਂ ਸੋਨੀਆ ਦੀ ਹਾਲਤ ਜ਼ਿਆਦਾ ਵਿਗੜਨ ਲੱਗੀ ਤੇ ਉਸ ਦੀ ਹਾਲਤ ਵਿੱਚ ਕੋਈ ਸੁਧਾਰ ਆਂਦਾ ਨਾ ਦਿਸਿਆ ਤਾਂ ਘਰਦਿਆਂ ਨੇ ਸੋਨੀਆ ਦਾ ਚੈੱਕਅਪ ਕਰਵਾਇਆ, ਜਿੱਥੇ ਪਤਾ ਲੱਗਿਆ ਕਿ ਸੋਨੀਆ 5 ਮਹੀਨਿਆਂ ਦੀ ਪ੍ਰੈਗਨੈਂਟ ਸੀ। ਜਦੋਂ ਸੋਨੀਆ ਦੀ ਮਾਂ ਨੇ ਉਸ ਤੋਂ ਪੁੱਛਿਆ ਕਿ ਇਹ ਸਭ ਕੀ ਹੈ, ਤਾਂ ਸੋਨੀਆ ਆਪਣੇ ਮਾਂ-ਪਿਓ ਨੂੰ ਸਭ ਕੁਝ ਦੱਸ ਦਿੰਦੀ ਹੈ ਕਿ ਮੈਂ ਸੰਜੂ ਨਾਮ ਦੇ ਮੁੰਡੇ ਨਾਲ ਪਿਆਰ ਕਰਦੀ ਹਾਂ ਤੇ ਇਸ ਬੱਚੇ ਦਾ ਪਿਓ ਵੀ ਉਹੀ ਹੈ। ਇਸ ਤੋਂ ਇਲਾਵਾ ਸੋਨੀਆ ਕਹਿੰਦੀ ਹੈ ਕਿ ਮੈਂ ਇਸ ਬੱਚੇ ਨੂੰ ਇਸ ਦੁਨੀਆ ਵਿੱਚ ਲੈ ਕੇ ਆਉਣਾ ਚਾਹੁੰਦੀ ਹਾਂ। ਇਹ ਮੇਰੇ ਪਿਆਰ ਸੰਜੂ ਦੀ ਨਿਸ਼ਾਨੀ ਹੈ। ਸੰਜੂ ਇੱਕ 19 ਸਾਲ ਦਾ ਮੁੰਡਾ ਸੀ ਜੋ ਕਿ ਹਰਿਆਣੇ ਦਾ ਸੀ, ਪਰ ਹੁਣ ਉਹ ਦਿੱਲੀ ਵਿੱਚ ਹੀ ਸੋਨੀਆ ਦੇ ਘਰ ਤੋਂ ਥੋੜ੍ਹੀ ਦੂਰ ਆਪਣੇ ਪਰਿਵਾਰ ਨਾਲ ਇੱਕ ਕਿਰਾਏ ਦੇ ਘਰ ਵਿੱਚ ਰਹਿੰਦਾ ਸੀ। ਸੰਜੂ ਨੇ ਸੋਨੀਆ ਨੂੰ ਇਹ ਕਿਹਾ ਹੋਇਆ ਸੀ ਕਿ ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕੀਤਾ ਹੋਇਆ ਵੈ ਤੇ ਮੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਤੇ ਮੈਂ ਤੇਰੇ ਨਾਲ ਹੀ ਵਿਆਹ ਕਰਵਾਉਂਗਾ, ਤੂੰ ਹੀ ਮੇਰਾ ਪਰਿਵਾਰ ਹੈ। ਸੋਨੀਆ ਵਿਚਾਰੀ ਭੋਲੀ ਭਾਲੀ ਕੁੜੀ ਉਸ ਦੀਆਂ ਗੱਲਾਂ ਵਿੱਚ ਆ ਬੈਠਦੀ ਹੈ। ਸੋਨੀਆ ਨੂੰ ਨਹੀਂ ਪਤਾ ਸੀ ਕਿ ਉਸ ਦੀ ਇਹ ਮਾਸੂਮੀਅਤ ਦਾ ਸੰਜੂ ਕਿਸ ਹੱਦ ਤੱਕ ਫਾਇਦਾ ਚੁੱਕ ਚੁੱਕਿਆ ਸੀ ਤੇ ਹਜੇ ਹੋਰ ਕਿੰਨਾ ਫਾਇਦਾ ਚੁੱਕਣਾ ਬਾਕੀ ਹੈ। ਤੇ ਫਿਰ 21 ਅਕਤੂਬਰ 2014 ਨੂੰ ਸਵੇਰੇ-ਸਵੇਰੇ ਸੋਨੀਆ ਆਪਣੇ ਕੱਪੜੇ ਪੈਕ ਕਰਕੇ ਆਪਣੇ ਘਰ ਵਿੱਚੋਂ ਭੱਜ ਜਾਂਦੀ ਹੈ। ਜਦੋਂ ਦਿਨ ਚੜ੍ਹਦਾ ਹੈ ਤੇ ਘਰ ਦੇ ਸੋਨੀਆ ਨੂੰ ਲੱਭਦੇ ਆ, ਪਰ ਸੋਨੀਆ ਉਹਨਾਂ ਨੂੰ ਕਿਤੇ ਨਹੀਂ ਮਿਲਦੀ।
ਜਿਸ ਤੋਂ ਬਾਅਦ ਸੋਨੀਆ ਦੀ ਮਾਂ ਉਸ ਨੂੰ ਫੋਨ ਲਗਾਉਂਦੀ ਹੈ। ਪਹਿਲਾਂ ਤਾਂ ਕੋਈ ਵੀ ਫੋਨ ਨਹੀਂ ਚੁੱਕਦਾ, ਪਰ ਫਿਰ ਬਾਰ-ਬਾਰ ਮਿਸ ਕਾਲ ਮਾਰਨ ਤੇ ਕੋਈ ਫੋਨ ਚੁੱਕਦਾ ਹੈ ਤੇ ਅੱਗੋਂ ਕਹਿੰਦਾ ਹੈ ਕਿ ਮੈਂ ਸੰਜੂ ਹਾਂ ਤੇ ਸੋਨੀਆ ਤੁਹਾਨੂੰ ਸਭ ਨੂੰ ਨਫ਼ਰਤ ਕਰਦੀ ਆ ਤੇ ਉਹ ਤੁਹਾਡੇ ਵਿੱਚੋਂ ਕਿਸੇ ਨਾਲ ਵੀ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੀ। ਇੰਨਾ ਕਹਿ ਕੇ ਸੰਜੂ ਫੋਨ ਕੱਟ ਦਿੰਦਾ ਹੈ। ਜਿਸ ਤੋਂ ਬਾਅਦ ਸੋਨੀਆ ਦਾ ਭਰਾ ਮਨੀਸ਼ ਦੁਬਾਰਾ ਫਿਰ ਸੋਨੀਆ ਦੇ ਨੰਬਰ ਤੇ ਫੋਨ ਲਾਉਂਦਾ ਹੈ। ਉਹ ਲਗਾਤਾਰ ਫੋਨ ਲਾਉਂਦਾ ਹੈ ਤੇ ਜਦੋਂ ਸੰਜੂ ਫੋਨ ਚੱਕਦਾ ਹੈ ਤਾਂ ਮਨੀਸ਼ ਉਸ ਨੂੰ ਕਹਿੰਦਾ ਹੈ ਕਿ ਇੱਕ ਵਾਰ ਮੇਰੀ ਗੱਲ ਮੇਰੀ ਭੈਣ ਸੋਨੀਆ ਨਾਲ ਕਰਵਾ, ਪਰ ਸੰਜੂ ਇਸ ਲਈ ਸਾਫ਼ ਇਨਕਾਰ ਕਰ ਦਿੰਦਾ ਹੈ। ਜਦੋਂ ਸੰਜੂ ਤੇ ਮਨੀਸ਼ ਗੱਲ ਕਰ ਰਹੇ ਹੁੰਦੇ ਆ ਤਾਂ ਮਨੀਸ਼ ਨੂੰ ਕੁਝ ਹੋਰ ਲੋਕਾਂ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ ਨੇ, ਜਿਸ ਵਿੱਚ ਉਸ ਨੂੰ ਸੁਣਦਾ ਹੈ ਕਿ ਇੱਕ ਬੰਦਾ ਕਹਿ ਰਿਹਾ ਹੈ ਕਿ ਟੋਏ ਨੂੰ ਹੋਰ ਡੂੰਘਾ ਪੱਟੋ। ਇਹ ਗੱਲ ਸੁਣ ਕੇ ਮਨੀਸ਼ ਦਾ ਦਿਲ ਕਾਹਲੇ ਪੈ ਜਾਂਦਾ ਹੈ, ਪਰ ਸੰਜੂ ਅੱਗੇ ਫੋਨ ਕੱਟ ਦਿੰਦਾ ਹੈ। ਸੋਨੀਆ ਦਾ ਭਰਾ ਮਨੀਸ਼ ਤੇ ਉਹਦੇ ਘਰ ਦੇ ਪੁਲਿਸ ਥਾਣੇ ਆਪਣੀ ਕੁੜੀ ਬਾਰੇ ਰਿਪੋਰਟ ਦਰਜ ਕਰਵਾਉਣ ਲਈ ਜਾਂਦੇ ਨੇ, ਪਰ ਪੁਲਿਸ ਵਾਲੇ ਉਹਨਾਂ ਦੀ ਰਿਪੋਰਟ ਲਿਖਣ ਤੋਂ ਇਨਕਾਰ ਕਰ ਦਿੰਦੇ ਨੇ, ਕਿਉਂਕਿ ਕੁੜੀ ਮੁੰਡਾ ਆਪਣੀ ਮਰਜ਼ੀ ਨਾਲ ਭੱਜੇ ਸੀ। ਜਿਸ ਤੋਂ ਬਾਅਦ ਸੋਨੀਆ ਦਾ ਪਰਿਵਾਰ ਖੁਦ ਹੀ ਆਪਣੀ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਜਦੋਂ ਸੰਜੂ ਬਾਰੇ ਪੁੱਛਗਿੱਛ ਕਰਨੀ ਸ਼ੁਰੂ ਕਰਦੇ ਹੈ ਤਾਂ ਉਹਨਾਂ ਨੂੰ ਸੰਜੂ ਦੇ ਪਰਿਵਾਰ ਬਾਰੇ ਪਤਾ ਲੱਗਦਾ ਹੈ, ਪਰ ਜੋ ਉਹਨਾਂ ਨੂੰ ਪਤਾ ਲੱਗਦਾ ਹੈ ਉਹ ਅਸਲ ਸੱਚਾਈ ਤੋਂ ਬਹੁਤ ਜ਼ਿਆਦਾ ਖਤਰਨਾਕ ਸੀ। ਸੋਨੀਆ ਦੇ ਘਰਦਿਆਂ ਨੂੰ ਪਤਾ ਲੱਗਦਾ ਹੈ ਕਿ ਜਿਹੜੇ ਮੁੰਡੇ ਨੂੰ ਸੋਨੀਆ ਹੁਣ ਤੱਕ ਸੰਜੂ ਸੰਜੂ ਸਮਝ ਰਹੀ ਸੀ, ਅਸਲ ਵਿੱਚ ਉਹ ਕੋਈ ਸੰਜੂ ਨਹੀਂ, ਬਲਕਿ ਉਸ ਦਾ ਪੱਕਾ ਨਾਮ ਸਲੀਮ ਸੀ ਤੇ ਉਹ ਇੱਕ ਮੁਸਲਮਾਨ ਫੈਮਿਲੀ ਵਿੱਚੋਂ ਆਉਂਦਾ ਸੀ। ਇਹ ਸਭ ਕੁਝ ਹੋ ਹੀ ਰਿਹਾ ਹੁੰਦਾ ਹੈ ਕਿ ਉਦੋਂ ਹੀ ਸੋਨੀਆ ਦੇ ਭਰਾ ਮਨੀਸ਼ ਕੋਲੇ ਪੱਛਮ ਬਿਹਾਰ ਦੀ ਪੁਲਿਸ ਵੱਲੋਂ ਫੋਨ ਆਉਂਦਾ ਹੈ, ਜਿਸ ਵਿੱਚ ਪੁਲਿਸ ਉਸ ਨੂੰ ਦੱਸਦੀ ਹੈ ਕਿ ਕੱਲ ਉਹਨਾਂ ਨੂੰ ਇੱਕ ਮੋਟਰਸਾਈਕਲ ਮਿਲਿਆ ਸੀ ਬਿਨਾਂ ਨੰਬਰ ਪਲੇਟ ਤੋਂ, ਜਿਸ ਨੂੰ ਉਹਨਾਂ ਨੇ ਜ਼ਬਤ ਕੀਤਾ ਤੇ ਜਿਹੜਾ ਮੋਟਰਸਾਈਕਲ ਨੂੰ ਚਲਾ ਰਿਹਾ ਸੀ ਉਸ ਕੋਲ ਉਹਨਾਂ ਨੂੰ ਸੋਨੀਆ ਦਾ ਤੇ ਉਸ ਦੇ ਪਿਓ ਦਾ ਆਧਾਰ ਕਾਰਡ ਮਿਲਿਆ। ਇਹ ਸਾਰੀ ਜਾਣਕਾਰੀ ਜਾਣਨ ਤੋਂ ਬਾਅਦ ਮਨੀਸ਼ ਜਲਦੀ ਨਾਲ ਦਿੱਲੀ ਨਾਗੋਲੀ ਦੇ ਥਾਣੇ ਵਿੱਚ ਦੁਬਾਰਾ ਜਾਂਦਾ ਹੈ ਤੇ ਉਹਨਾਂ ਨੂੰ ਇਹ ਸਾਰੀ ਚੀਜ਼ ਦੀ ਖਬਰ ਦਿੰਦਾ ਹੈ। ਦਿੱਲੀ ਦੀ ਪੁਲਿਸ ਪੱਛਮ ਬਿਹਾਰ ਦੀ ਪੁਲਿਸ ਕੋਲ ਜਾਂਦੀ ਹੈ ਤੇ ਉੱਥੋਂ ਉਹ ਮੁੰਡੇ ਨੂੰ ਅਰੈਸਟ ਕਰਦੀ ਹੈ। ਉਹ ਮੁੰਡਾ ਕੋਈ ਹੋਰ ਨਹੀਂ ਬਲਕਿ ਸੰਜੂ ਹੀ ਸੀ। ਪੁਲਿਸ ਸੰਜੂ ਤੋਂ ਸੋਨੀਆ ਬਾਰੇ ਪੁੱਛਦੀ ਹੈ ਤਾਂ ਸੰਜੂ ਕਹਿੰਦਾ ਹੈ ਕਿ ਉਹ ਆਪਣੇ ਘਰਦਿਆਂ ਨੂੰ ਨਫ਼ਰਤ ਕਰਦੀ ਹੈ ਤੇ ਉਹ ਇਹਨਾਂ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਜਿਸ ਤੋਂ ਬਾਅਦ ਪੁਲਿਸ ਸੰਜੂ ਦੀ ਥੋੜੀ ਸੇਵਾ ਕਰਦੀ ਹੈ ਤੇ ਸੰਜੂ ਮਸ਼ੀਨ ਵਾਂਗੂ ਬੋਲਣਾ ਸ਼ੁਰੂ ਕਰ ਦਿੰਦਾ ਹੈ। ਸੰਜੂ ਦੱਸਦਾ ਹੈ ਕਿ ਜਿਸ ਦਿਨ ਸੋਨੀਆ ਆਪਣੇ ਘਰ ਵਿੱਚੋਂ ਭੱਜ ਕੇ ਮੇਰੇ ਕੋਲ ਆਈ ਸੀ ਤਾਂ ਮੈਂ ਆਪਣੇ ਦੋ ਦੋਸਤਾਂ ਨਾਲ ਗੱਡੀ ਵਿੱਚ ਉਹਨੂੰ ਲੈਣ ਆਇਆ ਸੀ, ਜਿਸ ਤੋਂ ਬਾਅਦ ਮੈਂ ਆਪਣੇ ਦੋ ਦੋਸਤਾਂ ਨਾਲ ਤੇ ਸੋਨੀਆ ਨਾਲ ਰੋਹਤਕ ਲਈ ਰਵਾਨਾ ਹੋ ਗਿਆ ਸੀ। ਪਰ ਰਾਹ ਵਿੱਚ ਸੋਨੀਆ ਮੈਨੂੰ ਬਾਰ-ਬਾਰ ਇਹ ਕਹਿ ਰਹੀ ਸੀ ਕਿ ਮੇਰੇ ਨਾਲ ਵਿਆਹ ਕਰਵਾ, ਪਰ ਮੈਂ ਉਸ ਦੀ ਗੱਲ ਨੂੰ ਬਾਰ-ਬਾਰ ਟਾਲ ਰਿਹਾ ਸੀ। ਜਦੋਂ ਉਹ ਮੇਰੀ ਗੱਲ ਨਹੀਂ ਮੰਨ ਰਹੀ ਸੀ ਤਾਂ ਮੈਂ ਅੱਕ ਕੇ ਉਸ ਨੂੰ ਇਹ ਗੱਲ ਦਾ ਵਾਅਦਾ ਦੇ ਦਿੱਤਾ ਕਿ ਜਦੋਂ ਆਪਾਂ ਰੋਹਤਕ ਪਹੁੰਚ ਜਾਵਾਂਗੇ, ਮੈਂ ਤੇਰੇ ਨਾਲ ਵਿਆਹ ਕਰ ਲਵਾਂਗਾ। ਜਿਸ ਤੋਂ ਬਾਅਦ ਜਦੋਂ ਅਸੀਂ ਰੋਹਤਕ ਲਈ ਜਾ ਰਹੇ ਸੀ ਤਾਂ ਕਾਫੀ ਜ਼ਿਆਦਾ ਰਾਤ ਹੋ ਗਈ ਸੀ। ਅਸੀਂ ਤਿੰਨਾਂ ਦੋਸਤਾਂ ਨੇ ਰਾਹ ਵਿੱਚ ਰੁਕ ਕੇ ਇੱਕ ਜਗ੍ਹਾ ਤੇ ਦਾਰੂ ਦੀ ਪਾਰਟੀ ਕੀਤੀ ਤੇ ਫਿਰ ਮੈਂ ਤੇ ਮੇਰੇ ਦੋਸਤਾਂ ਨੇ ਸੋਨੀਆ ਨੂੰ ਰੋਹਤਕ ਤੋਂ 20 ਕਿਲੋਮੀਟਰ ਦੂਰ ਲੈ ਜਾ ਕੇ ਪਹਿਲਾਂ ਤਾਂ ਉਸ ਨਾਲ ਮਾਰਪੀਟ ਕੀਤੀ ਤੇ ਫਿਰ ਚਾਰਜਰ ਦੀ ਕੇਬਲ ਨਾਲ ਉਸ ਦਾ ਗਲਾ ਘੋਟ ਕੇ ਮਰਡਰ ਕਰ ਦਿੱਤਾ ਤੇ ਉਸ ਨੂੰ ਟੋਏ ਵਿੱਚ ਦੱਬ ਦਿੱਤਾ। ਇਹ ਉਹੀ ਰਾਤ ਸੀ ਜਿਸ ਰਾਤ ਸੋਨੀਆ ਦੇ ਭਰਾ ਮਨੀਸ਼ ਨੇ ਸੰਜੂ ਨਾਲ ਗੱਲ ਕੀਤੀ ਸੀ ਤੇ ਉਸ ਨੂੰ ਇਹ ਆਵਾਜ਼ ਆਈ ਸੀ ਕਿ ਟੋਆ ਹੋਰ ਡੂੰਘਾ ਪੱਟੋ। ਸੋਨੀਆ ਤਾਂ ਸੰਜੂ ਦੇ ਪਿਆਰ ਵਿੱਚ ਇਸ ਹੱਦ ਤੱਕ ਪਾਗਲ ਸੀ ਕਿ ਉਹ ਉਹਦੇ ਲਈ ਹਰ ਹੱਦ ਟੱਪ ਚੁੱਕੀ ਸੀ।
ਪਰ ਸੰਜੂ ਨੇ ਬਿਨਾਂ ਉਸ ਦੇ ਢਿੱਡ ਵਿੱਚ ਪਲ ਰਹੇ 7 ਮਹੀਨਿਆਂ ਦੇ ਬੱਚੇ ਬਾਰੇ ਸੋਚੇ ਮਿੰਟਾਂ ਵਿੱਚ ਹੀ ਸੋਨੀਆ ਦਾ ਖਾਤਮਾ ਕਰ ਦਿੱਤਾ। ਸੰਜੂ ਆਪਣੇ ਸਾਰੇ ਗੁਨਾਹ ਕਬੂਲ ਕਰ ਲੈਂਦਾ ਹੈ। ਹਾਲਾਂਕਿ ਉਹ ਇਸ ਟਾਈਮ ਪੁਲਿਸ ਦੀ ਹਿਰਾਸਤ ਵਿੱਚ ਹੈ, ਪਰ ਇਹ ਕੇਸ ਹਰ ਇੱਕ ਕੁੜੀ ਲਈ ਇੱਕ ਸਿੱਖ ਛੱਡ ਕੇ ਜਾਂਦਾ ਹੈ ਕਿ ਕਿਸੇ ਨਾਲ ਵੀ ਰਿਸ਼ਤਾ ਬਣਾਉਣ ਤੋਂ ਪਹਿਲਾਂ ਜਾਂ ਕਿਸੇ ਨਾਲ ਵੀ ਰਿਸ਼ਤੇ ਵਿੱਚ ਆਉਣ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਪਰਖ ਜ਼ਰੂਰ ਕਰ ਲੈਣੀ ਚਾਹੀਦੀ ਹੈ। ਜੇ ਤੁਹਾਨੂੰ ਉਹਦੇ ਬਾਰੇ ਕੁਝ ਵੀ ਨਹੀਂ ਪਤਾ, ਤਾਂ ਉਸ ਰਿਸ਼ਤੇ ਵਿੱਚ ਆਉਣ ਤੋਂ ਪਹਿਲਾਂ ਇੰਤਜ਼ਾਰ ਕਰੋ। ਆਪਣੀਆਂ ਲਿਮਿਟੇਸ਼ਨਸ ਤੇ ਆਪਣੇ ਮਨ ਦੀਆਂ ਭਾਵਨਾਵਾਂ ਤੇ ਕੰਟਰੋਲ ਰੱਖੋ। ਕਿਸੇ ਵੀ ਰਿਸ਼ਤੇ ਵਿੱਚ ਆਉਣ ਤੋਂ ਪਹਿਲਾਂ ਥੋੜ੍ਹਾ ਰੁਕੋ, ਖੁਦ ਥੋੜ੍ਹਾ ਟਾਈਮ ਦਿਓ, ਸੋਚੋ, ਇਹ ਦੇਖੋ ਕਿ ਅਗਲੇ ਵਾਲਾ ਵੀ ਤੁਹਾਨੂੰ ਓਨਾ ਹੀ ਪਿਆਰ ਤੇ ਰਿਸਪੈਕਟ ਦਿੰਦਾ ਹੈ ਜਿੰਨਾ ਕਿ ਤੁਸੀਂ ਦੇ ਰਹੇ ਹੋ, ਤੇ ਉਹ ਕਿੰਨਾ ਕੁ ਚਿਰ ਤੁਹਾਡੇ ਨਾਲ ਪਿਆਰ ਨਾਲ ਰਹਿੰਦਾ ਹੈ ਜਾਂ ਫਿਰ ਉਹ ਕੁਝ ਮਹੀਨਿਆਂ ਵਿੱਚ ਹੀ ਆਪਣਾ ਰੰਗ ਬਦਲ ਜਾਂਦਾ ਹੈ। ਇਹੋ ਜਿਹੀ ਸਿਚੁਏਸ਼ਨ ਵਿੱਚ ਟਾਈਮ ਹੀ ਆਪਣਾ ਸਭ ਤੋਂ ਵਧੀਆ ਦੋਸਤ ਹੁੰਦਾ ਹੈ, ਜਿਹੜਾ ਕਿ ਇਹੋ ਜਿਹੇ ਲੋਕਾਂ ਨੂੰ ਬੇਨਕਾਬ ਕਰਦਾ ਹੈ। ਬਾਕੀ ਤੁਹਾਡੇ ਕੀ ਖਿਆਲ ਨੇ ਇਸ ਕੇਸ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਉਦੋਂ ਤੱਕ ਧੰਨਵਾਦ ਜੀ।